ਦੀ ਬੰਦੇ ਦੀ ਹਾਲਤ ਕੀਤੀ ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਪਨਾਹ ਦੇ ਰਹੇ ਹੋ, ਇਹੋ ਜਿਹੇ ਬੰਦਿਆਂ ਨੂੰ ਸ਼ਾਬਾਸ਼ ਦੇ ਰਹੇ ਹੋ। ਇਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਨਹੀਂ ਹੋਊਗਾ ਤੇ ਹੋਰ ਕੀ ਹੋਊਗਾ? ਔਰ ਪਰਚਾ ਹੋਇਆ ਬਾਰਾਂ ਨੌਂ ਪੱਚੀ ਦਾ, ਇਹ ਕੋਈ ਲੇਟੈਸਟ ਪਰਚਾ ਨਹੀਂ, ਇਹ ਪੁਲਿਸ ਤੋਂ ਭੱਜਿਆ ਹੋਇਆ ਸੀ। ਤੇ ਤੁਹਾਡੀ ਸ਼ਰਮ ਦੇ ਤਹਿਤ ਇਹ ਮੈਨੂੰ ਪਤਾ ਲੱਗਾ ਕਿ ਕਿਸੇ ਸਰਾਂ ਦੇ ਵਿੱਚ ਰਹਿ ਸਕਦੇ ਰਹਿ ਰਿਹਾ ਸੀ। ਇਹ ਵੀ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨੈਲ ਮੁਲਾਜ਼ਮ ਆ ਤੁਹਾਡਾ। ਉਹ ਲੰਗਰ ਵਰਤਾ ਰਹੇ ਸੀ, ਉਹਨਾਂ ਨੇ ਪਿੰਡ ਦੇ ਬਾਹਰ ਗੁਰੂ ਕਾ ਲੰਗਰ ਲਾਇਆ ਸੀ ਤੇ ਇਹ ਲੰਗਰ ਦੇ ਵਿੱਚ ਜਾ ਕੇ ਤੁਹਾਡੇ ਇਸ ਜਰਨੈਲ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤੇ ਤੁਸੀਂ ਇਹ ਗੱਲਾਂ ਨੂੰ ਚੰਗਾ ਸਮਝਦੇ ਹੋ? ਤੁਸੀਂ ਠੀਕ ਸਮਝਦੇ ਹੋ ਕਿ ਗੱਲ ਬਹੁਤ ਵਧੀਆ ਹੋਈ ਹੈ? ਆਪਦੇ ਨਾਲ ਥੋੜਾ ਜਿਹਾ ਕਿਤੇ ਸੋਚ ਕੇ ਇਹ ਵਿਚਾਰ ਕਰਿਓ, ਸੋਚਿਓ ਕਿ ਇਹ ਗੱਲ, ਜੇ ਮੇਰੀ ਗੱਲ 'ਚ ਇੱਕ ਰਤਾ ਭਰ ਵੀ ਝੂਠ ਹੋਵੇ ਤੇ ਮੈਂ ਸਾਰੀ ਜ਼ਿੰਦਗੀ ਲਈ ਪੋਲਿਟਿਕਸ ਛੱਡ ਕੇ ਘਰ ਬਹਿ ਜਾਵਾਂਗਾ। ਤੁਹਾਨੂੰ ਜਿਹੜੀ ਹਾਰ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਤੁਸੀਂ ਹਮੇਸ਼ਾ ਹੀ ਜਿੱਤ 'ਚ ਹੀ ਆਏ ਤੇ ਅੱਜ ਅੱਜ ਜਿਹੜਾ ਤੁਹਾਡਾ ਅੰਦਰ ਜਾਣਾ ਨਾ, ਇਹ ਵੀ ਤੁਹਾਡੀ ਹਾਰ ਦਾ ਕਰਕੇ ਕਿ ਤੁਸੀਂ ਬੁਖਲਾ ਜ਼ਿਆਦੇ ਗਏ, ਓਵਰ ਗੱਲਾਂ ਕਰਨ ਲੱਗ ਪਏ, ਤੁਹਾਡੇ ਤੇ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਜੇ ਇਹਨਾਂ ਚੀਜ਼ਾਂ ਨੂੰ ਆਪਾਂ ਝੂਠ ਨਾ ਮਾਰਿਆ ਹੁੰਦਾ ਤੇ ਅੱਜ ਇਹ ਗੱਲ ਨਾ ਸ਼ਾਇਦ ਵਾਪਰਦੀ। ਫਿਰ ਬੀਬੀ ਸਿੱਧੂ ਦੀ ਗੱਲ ਸੱਚੀ ਹੈ ਨਾ ਕਿ ਜਿਹਨੂੰ ਇਹ ਪੈਸੇ ਵਾਲੇ ਆ ਦੋ ਚਾਰ ਪੰਜ ਲੱਖ ਰੁਪਈਆ ਦੇ ਆਉਂਦੇ ਆ, ਉਹ ਆਂਦੇ ਕੋਈ ਗੱਲ ਨਹੀਂ, ਗੱਲ ਤਾਂ ਫਿਰ ਪੈਸੇ ਦੀ ਹੋ ਗਈ, ਫਿਰ ਪਾਰਟੀ ਦੀ ਤੇ ਗੱਲ ਨਹੀਂ ਹੋ ਗਈ। ਸੁੱਖੀ ਰੰਧਾਵਾ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਇਹ ਗੱਲ ਦਾ ਕਰੋ ਨਿਰੀਖਣ, ਚੈੱਕ ਕਰਾਓ ਇਹਨਾਂ ਦਾ ਬੂਥ, ਜੇਤੂਪੁਰ ਪਿੰਡ ਦਾ ਬੂਥ ਚੈੱਕ ਕਰਾਓ, ਪੰਜ ਸੌ ਅਠਾਹਠ ਵੋਟਾਂ ਅਕਾਲੀ ਦਲ ਨੂੰ ਕਿੱਦਾਂ ਪੈ ਗਈਆਂ ਉੱਥੋਂ, ਇਹਨਾਂ ਨੇ ਪਵਾਈਆਂ। ਤੇ ਨਹੀਂ ਕਹਿਣਾ ਮੈਂ ਉਹਦੇ ਬਾਰੇ, ਇੰਨਾ ਹੀ ਕਹਿਣਾ ਕਿ ਗੁਰਦੁਆਰੇ ਦੀਆਂ ਰੋਟੀਆਂ ਤੀਨ ਕਾਮ ਕਰੇ, ਮੱਤ ਮਾਰਨ ਹੱਡ ਗਾਲਣ, ਉਦਮ ਨਾ ਦੇਣ ਰਹਿਣ। ਮੈਂ ਉਸ ਬੰਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਹੁਣ ਮੇਰੇ ਵੀਰੋ, ਇਹਨਾਂ ਦਾ ਨਾ ਜਿਹੜਾ ਸੁਪੜਾ ਸਾਫ਼ ਹੋ ਗਿਆ, ਬਹੁਤ ਬੁਰੀ ਇਹਨਾਂ ਦੀ ਜਿਹੜੀ ਮਜੀਠੇ ਹਲਕੇ ਦੇ ਵਿੱਚ ਐਤਕੀ ਹਾਰ ਹੋਈ ਹੈ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਚੁੱਪ ਕਰਕੇ ਬਹਿ ਜਾਓ, ਤੁਹਾਡੇ ਪੱਲੇ ਕੱਖ ਨਹੀਂ, ਤੁਹਾਡਾ ਜੋ ਹਾਲਾਤ ਲੋਕਾਂ ਨੇ ਤੁਹਾਨੂੰ ਦੱਸ ਦਿੱਤੇ। ਅਜੇ ਤੇ ਤੁਸੀਂ ਕਾਂਗਰਸ ਬਹੁਤ ਬੁਰੀ ਉਹਦੀ ਬੰਦੇ ਦੀ ਹਾਲਤ ਕੀਤੀ ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਪਨਾਹ ਦੇ ਰਹੇ ਹੋ, ਇਹੋ ਜਿਹੇ ਬੰਦਿਆਂ ਨੂੰ ਸ਼ਾਬਾਸ਼ ਦੇ ਰਹੇ ਹੋ। ਇਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਨਹੀਂ ਹੋਊਗਾ ਤੇ ਹੋਰ ਕੀ ਹੋਊਗਾ? ਔਰ ਪਰਚਾ ਹੋਇਆ ਬਾਰਾਂ ਨੌਂ ਪੱਚੀ ਦਾ, ਇਹ ਕੋਈ ਲੇਟੈਸਟ ਪਰਚਾ ਨਹੀਂ, ਇਹ ਪੁਲਿਸ ਤੋਂ ਭੱਜਿਆ ਹੋਇਆ ਸੀ। ਤੇ ਤੁਹਾਡੀ ਸ਼ਰਮ ਦੇ ਤਹਿਤ ਇਹ ਮੈਨੂੰ ਪਤਾ ਲੱਗਾ ਕਿ ਕਿਸੇ ਸਰਾਂ ਦੇ ਵਿੱਚ ਰਹਿ ਰਹਿ ਰਿਹਾ ਸੀ। ਇਹ ਵੀ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨੈਲ ਮੁਲਾਜ਼ਮ ਆ ਤੁਹਾਡਾ ਇਹ, ਮਤਲਬ ਤੁਹਾਡਾ ਜਿਹੜਾ ਜਰਨੈਲ ਹੈ ਨਾ, ਇਹ ਵੀ ਉੱਥੋਂ ਦਾ ਮੁਲਾਜ਼ਮ ਆ। ਸੋ ਮੈਂ ਇੱਕ ਗੱਲ ਕਹਿ ਦਵਾਂ, ਮੈਂ ਇਹੋ ਬਦਮਾਸ਼ੀ ਖਤਮ ਕਰਨ ਵਾਸਤੇ ਇਸ ਹਲਕੇ ਦੇ ਵਾਗਡੋਰ ਸਾਂਭੀ ਹੈ। ਔਰ ਦੂਜੀ ਗੱਲ, ਜਿੱਦਣ ਇਹਨੇ ਚੰਦ ਚਾੜਿਆ, ਉਹ ਬੰਦੇ ਜਿਨ੍ਹਾਂ ਨੂੰ ਸੱਟਾਂ ਲਾਈਆਂ ਉਹ ਲੰਗਰ ਵਰਤਾ ਰਹੇ ਸੀ, ਉਹਨਾਂ ਨੇ ਪਿੰਡ ਦੇ ਬਾਹਰ ਗੁਰੂ ਕਾ ਲੰਗਰ ਲਾਇਆ ਸੀ ਤੇ ਇਹ ਲੰਗਰ ਦੇ ਵਿੱਚ ਜਾ ਕੇ ਤੁਹਾਡੇ ਇਸ ਜਰਨੈਲ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤੇ ਤੁਸੀਂ ਇਸ ਗੱਲਾਂ ਨੂੰ ਚੰਗਾ ਸਮਝਦੇ ਹੋ? ਤੁਸੀਂ ਠੀਕ ਸਮਝਦੇ ਹੋ ਕਿ ਗੱਲ ਬਹੁਤ ਵਧੀਆ ਹੋਈ ਹੈ? ਆਪਦੇ ਨਾਲ ਥੋੜਾ ਜਿਹਾ ਕਿਤੇ ਸੋਚ ਕੇ ਇਹ ਵਿਚਾਰ ਕਰਿਓ, ਸੋਚਿਓ ਕਿ ਇਹ ਗੱਲ, ਜੇ ਮੇਰੀ ਗੱਲ 'ਚ ਇੱਕ ਰਤਾ ਭਰ ਵੀ ਝੂਠ ਹੋਵੇ ਤੇ ਮੈਂ ਸਾਰੀ ਜ਼ਿੰਦਗੀ ਲਈ ਪੋਲਿਟਿਕਸ ਛੱਡ ਕੇ ਘਰ ਬਹਿ ਜਾਵਾਂਗਾ। ਤੁਸੀਂ ਨਾ ਝੂਠ ਮਾਰਨ ਦਾ ਨਾ ਬਹੁਤ ਵੱਡਾ ਜੁੰਮਾ ਚੁੱਕ ਲਿਆ ਲੋਕਾਂ ਨੇ। ਤੁਸੀਂ ਕਦੀ ਹਾਰ ਨਹੀਂ ਵੇਖੀ ਅਸਲ 'ਚ ਨਾ, ਤੁਹਾਨੂੰ ਜਿਹੜੀ ਹਾਰ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਤੁਸੀਂ ਹਮੇਸ਼ਾ ਹੀ ਜਿੱਤ 'ਚ ਹੀ ਆਏ। ਤੇ ਅੱਜ ਅੱਜ ਜਿਹੜਾ ਤੁਹਾਡਾ ਅੰਦਰ ਜਾਣਾ ਨਾ, ਇਹ ਵੀ ਤੁਹਾਡੀ ਹਾਰ ਦਾ ਕਰਕੇ ਗਏ। ਤੁਸੀਂ ਬੁਖਲਾ ਜ਼ਿਆਦੇ ਗਏ, ਓਵਰ ਗੱਲਾਂ ਕਰਨ ਲੱਗ ਪਏ, ਤੁਹਾਡੇ ਤੇ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਜੇ ਇਹਨਾਂ ਚੀਜ਼ਾਂ ਨੂੰ ਆਪਾਂ ਝੂਠ ਨਾ ਮਾਰਿਆ ਹੁੰਦਾ ਤੇ ਅੱਜ ਇਹ ਗੱਲ ਨਾ ਸ਼ਾਇਦ ਵਾਪਰਦੀ। ਦੂਜੀ ਗੱਲ, ਤੁਸੀਂ ਕਿਹਾ ਜੀ ਮੈਂ ਪੁਲਿਸ ਦਾ ਧੰਨਵਾਦ ਕਰਦੀ ਹਾਂ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਇੱਕ ਵੀ ਕੇਸ ਦੱਸ ਦਿਓ ਜਿੱਥੇ ਪੁਲਿਸ ਨੇ ਕੋਈ ਜਿਆਦੀ ਕੋਈ ਧੱਕੇਸ਼ਾਹੀ ਕੀਤੀ ਹੋਵੇ। ਤੁਸੀਂ ਤਿੰਨ ਬਲਾਕ ਸੰਮਤੀ ਜਿੱਤੇ ਹੋ, ਇੱਕ ਕਾਂਗਰਸ ਜਿੱਤੀ ਹੈ। ਮੈਂ ਕਿੱਥੇ ਪੁਲਿਸ ਭੇਜੀ ਹੈ ਜੀ? ਦੱਸੋ ਕਿ ਇੱਥੇ ਤੁਸੀਂ ਪੁਲਿਸ ਭੇਜੀ। ਹਾਂ, ਝਗੜਾ ਕਿਤੇ ਨਾ ਕਿਤੇ ਹੋ ਗਿਆ ਇੱਕੇ ਪਿੰਡ 'ਚ, ਉਹ ਵੀ ਤਲਵੰਡੀ ਦਸੰਦਾ ਸਿੰਘ, ਤੇ ਉਹ ਝਗੜੇ ਆਮ ਨਾਰਮਲ ਤੁਹਾਡੇ ਵੇਲੇ ਨਹੀਂ ਹੁੰਦੇ ਰਹੇ? ਤੁਸੀਂ ਕੀ ਕੁਝ ਕਰਦੇ ਤੁਹਾਡੇ ਵੇਲੇ ਤੇ ਜੋ ਕੁਝ ਹੁੰਦਾ ਰਿਹਾ। ਚਲੋ ਮੈਂ ਉਹ ਵੀ ਗੱਲਾਂ ਕਿਤੇ ਫੇਰ ਵੀਡੀਓ ਲੰਮੀ ਹੋ ਜਾਣੀ ਹੈ, ਖੁੱਲ੍ਹ ਕੇ ਕਰਾਂਗਾ। ਤੇ ਜੇ ਤੁਸੀਂ ਕਹਿੰਦੇ ਹੋ ਨਾ ਪੁਲਿਸ ਦਾ ਧੰਨਵਾਦ ਕਰੋ, ਤੇ ਤੁਸੀਂ ਜੈਂਤੀਪੁਰੀਆਂ ਦਾ ਧੰਨਵਾਦ ਕਰੋ, ਜਿਹੜੀ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਈ, ਉਹਨਾਂ ਦੇ ਪਿੰਡੋਂ ਜਿੱਤੀ ਆ। ਮੈਂ ਉਹਨਾਂ ਬੰਦਿਆਂ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ, ਉਹ ਜਾ ਕੇ ਬਟਾਲੇ 'ਚ ਕਾਂਗਰਸ ਦੀ ਟਿਕਟ ਮੰਗ ਰਹੇ ਆ, ਇੱਥੇ ਅਕਾਲੀ ਦਲ ਨੂੰ ਪੰਜ ਸੌ ਅਠਾਹਠ ਵੋਟਾਂ ਪਾ ਤੀਆਂ। ਪੰਜ ਸੌ ਅਠਾਹਠ ਵੋਟਾਂ ਅਕਾਲੀ ਦਲ ਨੂੰ ਪਈਆਂ ਉਸ ਪਿੰਡ ਦੇ ਵਿੱਚੋਂ, ਕਾਂਗਰਸ ਨੂੰ ਇੱਕ ਵੀ ਨਹੀਂ ਪਈ। ਇਹ ਇਹ ਬੰਦਿਆਂ ਨੂੰ ਪੁੱਛੋ ਪਹਿਲਾਂ। ਮੈਂ ਤੇ ਇਹਨਾਂ ਦੀ ਹਾਈ ਕਮਾਂਡ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹਨਾਂ ਲੋਕਾਂ ਨੂੰ ਇੱਕ ਚੰਦ ਪੈਸਿਆਂ ਦੀ ਖਾਤਰੋਂ, ਫਿਰ ਬੀਬੀ ਸਿੱਧੂ ਦੀ ਗੱਲ ਸੱਚੀ ਹੈ ਨਾ ਕਿ ਜਿਹਨੂੰ ਇਹ ਪੈਸੇ ਵਾਲੇ ਆ ਦੋ ਚਾਰ ਪੰਜ ਲੱਖ ਰੁਪਈਆ ਦੇ ਆਉਂਦੇ ਆ, ਉਹ ਆਂਦੇ ਕੋਈ ਗੱਲ ਨਹੀਂ। ਗੱਲ ਤਾਂ ਫਿਰ ਪੈਸੇ ਦੀ ਹੋ ਗਈ, ਫਿਰ ਪਾਰਟੀ ਦੀ ਤੇ ਗੱਲ ਨਹੀਂ ਹੋ ਗਈ। ਸੁੱਖੀ ਰੰਧਾਵਾ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਇਹ ਗੱਲ ਦਾ ਕਰੋ ਨਿਰੀਖਣ, ਚੈੱਕ ਕਰਾਓ ਇਹਨਾਂ ਦਾ ਬੂਥ, ਜੈਂਤੀਪੁਰ ਪਿੰਡ ਦਾ ਬੂਥ ਚੈੱਕ ਕਰਾਓ, ਪੰਜ ਸੌ ਅਠਾਹਠ ਵੋਟਾਂ ਅਕਾਲੀ ਦਲ ਨੂੰ ਕਿੱਦਾਂ ਪੈ ਗਈਆਂ ਉੱਥੋਂ? ਇਹਨਾਂ ਨੇ ਪਵਾਈਆਂ। ਕਾਂਗਰਸ ਨੂੰ ਕਿੱਥੇ ਗਈਆਂ ਜੀ? ਉੱਥੇ ਕਾਂਗਰਸ ਦਾ, ਫਿਰ ਕਾਂਗਰਸ ਨੂੰ ਵੋਟ ਕਿੱਥੋਂ ਪਈ ਜੀ? ਤੇ ਮੈਡਮ, ਤੁਹਾਨੂੰ ਕਾਂਗਰਸ ਦਾ ਧੰਨਵਾਦ ਕਰਨਾ ਚਾਹੀਦਾ, ਜਿਹੜੀਆਂ ਤੁਸੀਂ ਜਿੱਤ ਗਏ ਜੇ ਨਾ ਤਿੰਨ, ਉਹ ਕਾਂਗਰਸ ਹੀ ਜਿਤਾ ਗਈ ਹੈ। ਟਾਹਲੀ ਸਾਹਿਬ ਵਾਲੀ ਸੀਟ ਤੁਸੀਂ ਜਿੰਨੀਆਂ ਕਿਤੇ ਜਿੱਤੇ ਜੇ, ਤੇ ਤੁਸੀਂ ਉਹ ਕਾਜੀਕੋਟ ਪਿੰਡ ਵੇਖ ਲਓ, ਉੱਥੇ ਤੁਹਾਡਾ ਬੂਥ ਹੀ ਨਹੀਂ ਲੱਗਣਾ ਅਕਾਲੀ ਦਲ ਦਾ। ਤੇ ਤੁਹਾਡੇ ਉਹ ਆਪਣੇ, ਚਲੋ ਸਾਡਾ ਵੀ ਉਹ ਭਰਾ ਹੀ ਇਸ ਦੁਨੀਆ ਤੇ ਨਹੀਂ ਰਿਹਾ ਸਤਨਾਮ ਸਿੰਘ, ਉਹਦੇ ਪਰਿਵਾਰ ਨੇ ਬੂਥ ਲਾਇਆ ਭਗਵੰਤ ਸਿੰਘ ਸਿਆਲਕੇ ਦੇ ਕਹਿਣ ਤੇ, ਤੇ ਉਥੋਂ ਤੁਹਾਨੂੰ ਵੋਟਾਂ ਪੈ ਗਈਆਂ ਤੇ ਤੁਸੀਂ ਜਿੱਤ ਗਏ, ਕਾਂਗਰਸ ਦੀਆਂ ਵੋਟਾਂ ਪੈ ਗਈਆਂ। ਤੇ ਨਹੀਂ ਤਾਂ ਤੁਸੀਂ ਉਹ ਵੀ ਨਹੀਂ ਜਿੱਤਦੇ। ਤੇ ਸਾਡੇ ਤੇ ਕਾਹਦਾ ਗੁੱਸਾ ਕਰੀ ਜਾਂਦੇ? ਚਲੋ ਇਹ ਤਾਂ ਲੋਕਾਂ ਨੇ ਵੋਟਾਂ ਪਾਈਆਂ। ਤੀਜੀ ਗੱਲ, ਇੱਕ ਮੇਰਾ ਵੀਰ ਆ ਜਿਹੜਾ ਸਾਡਾ ਤਰਸਿੱਕੇ ਜ਼ੋਨ ਤੋਂ ਹਾਰਿਆ, ਨਿੱਬਰਵਿੰਡ ਤੋਂ ਗਾਂਧੀ, ਉਹ ਕਹੀ ਜਾਂਦਾ ਬੜਾ ਧੱਕਾ ਹੋ ਗਿਆ ਜੀ, ਸੱਤ ਪਿੰਡਾਂ ਦੇ ਜਿਹੜੇ ਆ ਉਹ ਗਿਣਤੀ ਨਹੀਂ ਹੋਈ ਸਾਡੀ। ਸਾਡੇ ਉੱਥੇ ਅਠੱਤੀ ਪਿੰਡ ਸੀਗੇ ਜੀ ਉਸ ਜ਼ਿਲ੍ਹਾ ਪ੍ਰੀਸ਼ਦ ਦੇ, ਇਕੱਤੀ ਮਜੀਠੇ ਦੇ ਤੇ ਸੱਤ ਜੰਡਿਆਲੇ ਦੇ। ਇਹਨਾਂ ਨੂੰ ਸੱਤਾਂ ਦਾ ਬਹੁਤ ਦੁੱਖ ਆ। ਤੇ ਇਕੱਤੀਆਂ ਚੋਂ ਤੇ ਸੱਤ ਸੌ ਤੀਹ ਦੀ ਲੀਡ ਨਾਲ ਤੁਸੀਂ ਹਾਰ ਗਏ ਹੋ, ਤੇ ਸੱਤਾਂ ਚੋਂ ਤੁਸੀਂ ਕਿੱਥੋਂ ਜਿੱਤ ਜਾਣਾ ਸੀ ਮੇਰਾ ਵੀਰ? ਉਹਨਾਂ ਚੋਂ ਵੀ ਸਾਡੀ ਲੀਡ ਵਧੀਆ, ਜਾ ਕੇ ਚੈੱਕ ਕਰੋ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਲੋਕਾਂ ਨੂੰ ਸਹੀ ਗੱਲ। ਯਾਰ ਹਾਰ ਗਏ ਜੇ ਫਿਰ ਕਿਹੜੀ ਗੱਲ ਹੈ, ਬਰਦਾਸ਼ਤ ਕਰੋ ਆਪਦੀ ਹਾਰ, ਇੰਨਾ ਨਾ ਝੂਠ ਮਾਰੋ। ਇੱਕ ਤਾਂ ਪੀਟੀਸੀ ਨੇ ਨਾ ਜਿਹੜੀ ਕੋਈ ਜਿੱਦਾਂ ਮੈਂ ਵੇਖਣ ਡਿਆ ਸੁਖਬੀਰ ਬਾਦਲ ਜੇ ਕਬੂਤਰ ਵੇਖ ਲੈਂਦਾ, ਕਬੂਤਰਾਂ ਦੀਆਂ ਰੇਸਾਂ ਤੇ ਪੀਟੀਸੀ ਦਸ ਦਿਨ ਉਹੀ ਚਲਾਈ ਜਾਂਦਾ। ਜੇ ਕਿਤੇ ਚਿੜੀਆਂ ਵੇਖ ਲੈਂਦਾ, ਕਹਿੰਦਾ ਮੈਂ ਆ ਗਿਆ ਨਾ ਪੰਜਾਬ 'ਚ, ਚਿੜੀਆਂ ਦੀਆਂ ਰੇਸਾਂ ਕਰੋ, ਉਹ ਚਿੜੀਆਂ ਦੀਆਂ ਹੀ ਫੋਟੋ ਵੀਡੀਓ। ਯਾਰ ਇੰਨਾ ਝੂਠ ਨਾ ਬੋਲੋ ਇਸ ਤਰ੍ਹਾਂ ਹੁਣ ਨਹੀਂ ਤੁਹਾਡੇ, ਤੁਸੀਂ ਨਾ ਐਵੇਂ ਨੌਂਦਰਾਂ ਮਾਰਦੇ, ਫਿਰ ਤੁਹਾਡੇ ਨੌਂਦਰ ਨਹੀਂ ਹੁਣ ਕਿਤੇ ਅੜਨੀ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਸੋ ਮੈਂ ਭਰਾਵੋ ਗੱਲ ਕਰਦਾ ਸੱਚੀ ਤੇ ਸੁੱਚੀ। ਮੈਂ ਉਦੋਂ ਦਾ ਬੋਲਿਆ ਨਹੀਂ, ਪਰ ਇਹਨਾਂ ਲੋਕਾਂ ਨੇ ਸਮਝ ਲਿਆ ਕਿ ਸਾਡੀ ਕਮਜ਼ੋਰੀ ਹੈ।
ਐਵੇਂ ਦੇ ਲੂਣ ਤੇ ਲੂਣ ਗੁੰਨੀ ਜਾਂਦੇ ਜੇ, ਆਟੇ 'ਚ ਲੂਣ ਗੁੰਨਿਆ ਜਾ ਸਕਦਾ, ਨਿਰਾ ਲੂਣ ਨਹੀਂ ਗੁੰਨਿਆ ਜਾ ਸਕਦਾ ਵੀਰੋ। ਅੱਛਾ, ਮੈਡਮ ਕਹਿੰਦੇ ਸਾਡੇ ਬੰਦਿਆਂ ਨੂੰ ਸਰਟੀਫਿਕੇਟ ਨਹੀਂ ਦਿੱਤੇ। ਕਿਹੜੇ ਨੂੰ ਨਹੀਂ ਮਿਲਿਆ ਜੀ? ਜਿਹੜੇ ਜਿੱਤੇ ਆ, ਤੁਹਾਡੇ ਤਿੰਨ ਬਲਾਕ ਸੰਮਤੀ ਮੈਂਬਰ ਜਿੱਤੇ ਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਤੁਹਾਡਾ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਿਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਐਵੇਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ। ਕੁਛ ਕੁ ਇੱਕ ਉਹ ਕਹੀ ਜਾਂਦੇ ਜੀ, ਇੱਕ ਉਹ ਭੋਮੇ ਦਾ ਜਿਹੜਾ ਐਸਜੀਪੀਸੀ ਦਾ ਮੁਲਾਜ਼ਮ ਕੋਈ ਹਰ ਗਿਆ, ਤੇ ਮੈਂ ਉਹਦੇ ਬਾਰੇ ਨਹੀਂ ਕਹਿਣਾ। ਮੈਂ ਉਹਦੇ ਬਾਰੇ ਇੰਨਾ ਹੀ ਕਹਿਣਾ ਕਿ ਗੁਰਦਾਰੇ ਦੀਆਂ ਰੋਟੀਆਂ ਤੀਨ ਕਾਮ ਕਰੇਨ, ਮੱਤ ਮਾਰਨ ਹੱਡ ਗਾਲਣ, ਉਦਮ ਨਾ ਦੇਣ ਰਹਿਣ। ਮੈਂ ਉਸ ਬੰਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਹੁਣ ਮੇਰੇ ਵੀਰੋ, ਇਹਨਾਂ ਦਾ ਨਾ ਜਿਹੜਾ ਸੁਫੜਾ ਸਾਫ਼ ਹੋ ਗਿਆ, ਬਹੁਤ ਬੁਰੀ ਇਹਨਾਂ ਦੀ ਜਿਹੜੀ ਮਜੀਠੇ ਹਲਕੇ ਦੇ ਵਿੱਚ ਐਤਕੀ ਹਾਰ ਹੋਈ ਹੈ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਚੁੱਪ ਕਰਕੇ ਬਹਿ ਜਾਓ, ਤੁਹਾਡੇ ਪੱਲੇ ਕੱਖ ਨਹੀਂ। ਤੁਹਾਡਾ ਜੋ ਹਾਲਾਤ ਲੋਕਾਂ ਨੇ ਤੁਹਾਨੂੰ ਦੱਸ ਹੀ ਦਿੱਤੇ। ਅਜੇ ਤੇ ਤੁਸੀਂ ਕਾਂਗਰਸ ਨਾਲ ਰਲ ਗਏ, ਜੇ ਕਿਤੇ ਕਾਂਗਰਸ ਨਾਲ ਨਾ ਰਲੀ ਹੁੰਦੀ ਤੁਹਾਨੂੰ ਹੋਰ ਬੁਰੀ ਤਰ੍ਹਾਂ ਦੀ ਹਾਰ ਪੈਣੀ। ਇੱਥੇ ਜੀ ਪਰਸੈਂਟੇਜ ਬੜੀ ਘੱਟ ਹੋਈ, ਆਪਦੇ ਵੇਲੇ ਦੀਆਂ ਵੀ ਚੈੱਕ ਕਰੋ ਨਾ ਪਰਸੈਂਟੇਜ ਹੈ। ਚਲੋ ਘੱਟ ਹੋ ਗਈ, ਵੱਧ ਹੋ ਗਈ, ਵੋਟਾਂ ਹੀ ਪਈਆਂ ਨਾ, ਤੁਹਾਨੂੰ ਵੀ ਪੈ ਗਈਆਂ, ਸਾਨੂੰ ਵੀ ਪੈ ਗਈਆਂ, ਤੇ ਪਰਸੈਂਟੇਜ ਵੱਧ ਘਟਣਾ ਕੀ। ਹੁਣ ਵੀਰੋ, ਅਹਿਮ ਬੇਨਤੀ ਇੱਕ ਇਹ ਆ ਕਿ ਹਲਕਾ ਮਜੀਠਾ ਦੇ ਵਿੱਚ ਅਠਾਰਾਂ ਜਨਵਰੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਦਾਣਾ ਮੰਡੀ ਮਜੀਠਾ ਵਿਖੇ। ਮੇਰੀ ਆਪ ਸਭ ਨੂੰ ਬੇਨਤੀ, ਆਪਾਂ ਸਾਰੇ ਤਕੜੇ ਹੋਈਏ। ਹੋਰ ਜਿਹੜੇ ਹੁਣ ਡਿਵੈਲਪਮੈਂਟ ਦੇ ਕੰਮ ਆਪਣੇ ਰਹਿੰਦੇ ਆ, ਆਪਾਂ ਸੋਮ ਮੰਗਲਵਾਰ ਤੋਂ ਆਪਾਂ ਉਹ ਕੰਮ ਫੇਰ ਦੁਬਾਰਾ ਜਿਹੜੇ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਗਰਾਊਂਡਸ, ਉਹਨਾਂ ਦੇ ਸਾਰਿਆਂ ਦੇ ਮੌਕੇ ਵੇਖਦੇ ਆ ਕਿ ਕਿੰਨੇ ਕਿੰਨੇ ਕੰਮ ਸ਼ੁਰੂ ਹੋ ਗਏ ਆ। ਜਿਹੜੀਆਂ ਤੀਹ ਗਰਾਊਂਡਾਂ ਆਈਆਂ ਸੀ ਜਾਂ ਸੜਕਾਂ ਜਿਹੜੀਆਂ ਵਾ, ਉਹ ਵੀ ਕਰਾਂਗੇ। ਤੇ ਔਰ ਜਿਹੜਾ ਦਿਨ ਮਾਨ ਸਾਹਿਬ ਦਾਣਾ ਮੰਡੀ ਮਜੀਠਾ ਹੈ, ਮੈਂ ਅੱਜ ਇਹਨਾਂ ਨੂੰ ਕਹਿਣ ਲੱਗਾ ਹੁਣ ਅਕਾਲੀ ਦਲ ਵਾਲਿਆਂ ਨੂੰ ਤੇ ਕਾਂਗਰਸ ਵਾਲਿਆਂ ਨੂੰ, ਤੁਸੀਂ ਹੁਣ ਘਿਓ ਖਿਚੜੀ ਜੇ ਨਾ ਤਗੜੇ ਹੋ ਗਏ, ਜ਼ੋਰ ਲਾ ਲਿਓ, ਲੋਕਾਂ ਨੂੰ ਡੱਕ ਲਓ ਜਿਹੜੇ ਡੱਕੇ ਜਾਂਦੇ ਸੀ। ਜਿਹੜਾ ਉਦੋਂ ਅਠਾਰਾਂ ਜਨਵਰੀ ਨੂੰ ਮਜੀਠਾ ਦੇ ਵਿੱਚ ਠੱਠਾ ਮਾਰਦਾ ਇਕੱਠ ਹੋਣਾ ਨਾ, ਉਹਨਾਂ ਨੇ ਕਾਂਗਰਸ ਤੇ ਚਲੋ ਸਾਡੇ ਹਲਕੇ 'ਚ ਇਹਨਾਂ ਨੇ ਐਤਕੀ ਪਹਿਲਾਂ ਵੀ ਇਹ ਰਲ ਜਾਂਦੇ ਹੁੰਦੇ ਸੀ, ਐਤਕੀ ਤੇ ਬਿਲਕੁਲ ਕਲੀਅਰ ਹੋ ਗਏ ਨਾ, ਐ ਪੂਰਾ ਦੁੱਧ ਦਾ ਦੁੱਧ। ਮੇਰੇ ਕੋਲ ਕਈ ਫੋਟੋਜ਼ ਪਈਆਂ ਲੋਕਾਂ ਦੀਆਂ ਜਿੱਥੇ ਕਾਂਗਰਸੀ ਬਹਿ ਬਹਿ ਕੇ ਆਪਣਾ ਵੋਟਾਂ ਪਵਾ ਰਹੇ ਸੀ। ਤੇ ਉਹ ਕਾਂਗਰਸ ਦੇ ਸਾਡੇ ਹਲਕੇ ਚੋਂ ਇਹਨਾਂ ਦੇ ਲੀਡਰ ਸਾਹਿਬਾਨਾਂ ਨੇ ਇੱਥੋਂ ਦੇ ਜਿਹੜੇ ਲੋਕਲ ਆ ਨਾ, ਉਹਨਾਂ ਖਤਮ ਕਰਤੀ ਅਕਾਲੀ ਦਲ ਨਾਲ ਰਲ ਕੇ। ਮਾਰਨਾ ਮੈਨੂੰ ਚਾਹੁੰਦੇ ਸੀ, ਮਰ ਆਪ ਗਏ। ਸੋ ਉਹ ਵੇਖੀ ਚੱਲ ਬਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਸੋ ਇਹ ਆਪ ਮਰ ਕੇ ਮੈਨੂੰ ਮਾਰਦੇ ਮਾਰਦੇ। ਤੇ ਮੇਰੀ ਫੇਰ ਬੇਨਤੀ ਹੈ ਕਿ ਅਠਾਰਾਂ ਜਨਵਰੀ ਨੂੰ ਆਪਾਂ ਬਹੁਤ ਵੱਡੀ ਵਿਸ਼ਾਲ ਰੈਲੀ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆਪ ਸਪੈਸ਼ਲ ਪਹੁੰਚ ਰਹੇ, ਕਿਉਂਕਿ ਉਹਨਾਂ ਨੇ ਮੈਨੂੰ ਫੋਨ ਤੇ ਵਧਾਈ ਵੀ ਦਿੱਤੀ। ਪਰਸੋਂ ਮੈਨੂੰ ਸ਼ਾਮੀ ਸਰਦਾਰ ਮਾਨ ਸਾਹਿਬ ਦਾ ਫੋਨ ਆਇਆ, ਬੜੇ ਖੁਸ਼ ਸੀ ਕਿ ਉਹਨਾਂ ਮੈਨੂੰ ਵਧਾਈ ਦਿੱਤੀ, ਤੇ ਉਧਰ ਹੀ ਉਹਨਾਂ ਮੈਨੂੰ ਕਹਿਤਾ ਕਿ ਮੈਂ ਤੇ ਅਠਾਰਾਂ ਤਰੀਕ ਨੋਟ ਕਰ ਲਓ, ਮੈਂ ਮਜੀਠਾ ਜਿਹੜਾ ਆਪ ਇੱਥੇ ਆਵਾਂਗਾ ਤੇ ਰੈਲੀ ਕਰਾਂਗਾ। ਸੋ ਮੇਰੀ